ਸਤਿ ਸ੍ਰੀ ਅਕਾਲ ਦੋਸਤੋ, ਝੋਨੇ ਦਾ ਬੀਜ ਜ਼ਿਮੀਂਦਾਰਾਂ ਨੇ ਖਰੀਦਣਾ ਸ਼ੁਰੂ ਕਰ ਦਿੱਤਾ ਹੈ ਮਾਰਕੀਟ ਦੇ ਵਿੱਚੋਂ। ਜਿਨ੍ਹਾਂ ਜਿਨ੍ਹਾਂ ਜ਼ਿਮੀਂਦਾਰਾਂ ਨੇ ਵੀ ਸਲਾਹ ਬਣਾ ਲਈ ਹੈ ਕਿ ਇਸ ਵਾਰ ਉਹਨਾਂ ਨੇ ਕਿਹੜੀ ਝੋਨੇ ਦੀ ਵੈਰਾਈਟੀ ਲਾਉਣੀ ਹੈ, ਤੇ ਜਿਨ੍ਹਾਂ ਨੇ ਸਲਾਹ ਹਾਲੇ ਤੱਕ ਨਹੀਂ ਬਣਾਈ, ਉਹਨਾਂ ਦੇ ਮਨ ਦੇ ਵਿੱਚ ਬੜੇ ਜ਼ਿਆਦਾ ਡਾਊਟ ਵੀ ਚੱਲੀ ਜਾਂਦੇ ਨੇ ਕਿ ਕਿਹੜੀ ਵੈਰਾਈਟੀ ਲਾਈਏ, ਕਿਹੜਾ ਝੋਨਾ ਲਾਈਏ, ਕਿਹੜਾ ਝੋਨਾ ਨਾ ਲਾਈਏ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਬਹੁਤ ਜ਼ਿਆਦਾ ਮਹੱਤਵਪੂਰਨ ਅਨਾਉਂਸਮੈਂਟ ਵੀ ਆਪਾਂ ਕਰਨ ਜਾ ਰਹੇ ਹਾਂ, ਤੇ ਨਾਲ ਦੀ ਨਾਲ ਇਹ ਵੀਡੀਓ ਜਿਹੜੀ ਤੁਹਾਡੀ ਬਹੁਤ ਜ਼ਿਆਦਾ ਫਾਇਦੇ ਦੀ ਵੀਡੀਓ ਹੋਵੇਗੀ, ਬੜਾ ਜ਼ਿਆਦਾ ਤੁਹਾਡੇ ਕੰਮ ਆਵੇਗੀ। ਜ਼ਰੂਰ ਵੀਡੀਓ ਨੂੰ ਪੂਰੀ ਗੱਲਬਾਤ ਸੁਣਨ ਦੇ ਵਾਸਤੇ ਐਂਡ ਤੱਕ ਵੇਖਣਾ, ਤੇ ਜੇਕਰ ਤੁਸੀਂ ਹਾਲੇ ਤੱਕ ਵੀ ਸਾਡੇ ਨਾਲ ਨਹੀਂ ਜੁੜੇ ਤਾਂ ਚੈਨਲ ਵੀਡੀਓ ਦੇ ਥੱਲੇ ਜਿਹੜਾ ਲਾਲ ਰੰਗ ਦਾ ਬਟਨ ਹੈ ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜੁੜ ਜਾਓ, ਤਾਂ ਜੋ ਅੱਗੇ ਤੋਂ ਜਿਹੜੀਆਂ ਆਉਣ ਵਾਲੀਆਂ ਵੀਡੀਓ ਨੇ ਉਹ ਬਿਲਕੁਲ ਲਗਾਤਾਰਤਾ ਦੇ ਨਾਲ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਦੋਸਤੋ, ਮਾਰਕੀਟ ਦੇ ਵਿੱਚ ਅੱਜ ਕੱਲ੍ਹ ਜੋ ਜੋ ਵੀ ਚੱਲੀ ਜਾਂਦਾ ਹੈ, ਜਿਹੜਾ ਝੂਠ, ਜਿਹੜਾ ਤੂਫਾਨ ਤੁਹਾਨੂੰ ਪਰੋਸਿਆ ਜਾ ਰਿਹਾ ਹੈ, ਜਿਹੜੀ ਏਡੀ ਵੱਡੀ ਮਾਰਕੀਟ ਦੇ ਵਿੱਚ ਠੱਗੀ ਵੱਜ ਰਹੀ ਹੈ, ਉਹਨੂੰ ਰੋਕਣ ਦੇ ਵਾਸਤੇ ਮੈਂ ਪਰਸਨਲੀ ਇੱਕ ਬਹੁਤ ਵੱਡਾ ਕਦਮ ਚੁੱਕਣ ਜਾ ਰਿਹਾ। ਤੁਸੀਂ ਇਹਦੇ ਵਿੱਚ ਮੇਰੀ ਮਦਦ ਜ਼ਰੂਰ ਕਰਿਓ। ਜੇ ਹੁੰਦਾ ਕੀ ਇਹ, ਅੱਜ ਕੱਲ੍ਹ ਆਪਾਂ ਵੇਖਦੇ ਹਾਂ ਕਿ ਐਡ ਚੱਲਦੀਆਂ ਨੇ YouTube ਦੇ ਉੱਤੇ, Facebook ਦੇ ਉੱਤੇ ਜਾਂ ਹੋਰ ਕਿਤੇ ਵੀ, ਜਿਹੜੇ ਮੇਰੇ ਭਾਈਚਾਰੇ ਦੇ ਲੋਕ ਨੇ ਉਹ ਥੋੜ੍ਹੇ ਬਹੁਤੇ ਪੈਸੇ ਲੈ ਕੇ ਕਿਸੇ ਦੁਕਾਨਦਾਰ ਦੀ ਜਾਂ ਕਿਸੇ ਕੰਪਨੀ ਦੀ ਮਸ਼ਹੂਰੀ ਇਸ ਤਰੀਕੇ ਦੇ ਨਾਲ ਕਰਦੇ ਨੇ ਅੱਜ ਕੱਲ੍ਹ ਕਿ ਇਸ ਝੋਨੇ ਦਾ ਝਾੜ ਪੰਤਾਲੀ ਛਿਆਲੀ ਕੁਆਂਟਲ ਨਿਕਲੂਗਾ। ਪਹਿਲੀ ਤਾਂ ਗੱਲ ਹੈ, ਜਦੋਂ ਕੋਈ ਛਿਆਲੀ ਕੁਆਂਟਲ ਝੋਨੇ ਦਾ ਝਾੜ ਕਹਿੰਦਾ ਹੈ ਤੇ ਉੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਉਹ ਕਦੀ ਉਸਨੇ ਕਿਸਾਨੀ ਕੀਤੀ ਨਹੀਂ ਗੀ। ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿ ਝੋਨੇ ਦਾ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਹੁਣ ਤੱਕ ਝਾੜ ਕਿੰਨਾ ਕੁ ਨਿਕਲਿਆ ਹੈ। ਤੇ ਜੇ ਝੂਠ ਮਾਰਨਾ ਵੀ ਹੈ ਤੇ ਕਿਸੇ ਲੈਵਲ 'ਚ ਰਹਿ ਕੇ ਮਾਰਿਆ ਜਾਵੇ। ਇਕੱਲੇ ਏਸੀ ਵਾਲੇ ਕਮਰੇ ਦੇ ਵਿੱਚ ਬਹਿ ਕੇ ਆਪਾਂ ਕਹਿ ਦਿੰਦੇ ਹਾਂ ਕਿ ਇਹ ਵੈਰਾਈਟੀ ਜਿਹੜੀ ਸਾਡੀ ਹੈ ਇਹ ਛਿਆਲੀ ਕੁਆਂਟਲ ਝਾੜ ਦਊਗੀ। ਉਹਦੇ ਤੋਂ ਬਾਅਦ ਦੇ ਵਿੱਚ ਅਨੇਕਾਂ ਕਿਸਾਨ ਫਸ ਜਾਂਦੇ ਨੇ ਉਸ ਲਾਲਚ ਦੇ ਵਿੱਚ ਆ ਕੇ, ਤੇ ਫਿਰ ਸ਼ਿਕਾਇਤਾਂ ਜਿਹੜੀਆਂ ਝੋਨੇ ਦੇ ਸੀਜ਼ਨ ਦੇ ਵਿੱਚ ਸਾਡੇ ਕੋਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਤੁਹਾਨੂੰ ਯਾਦ ਹੋਣਾ, ਅੱਜ ਤੋਂ ਦੋ ਸਾਲ ਪਹਿਲਾਂ ਇਸ ਚੈਨਲ ਦੇ ਉੱਤੇ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਆਪਾਂ ਦੋ ਲੱਖ ਰੁਪਏ ਦਾ ਇਨਾਮ ਰੱਖਿਆ ਸੀ ਕਿ ਜਿਹੜੇ ਜਿਹੜੇ ਉਦੋਂ ਐਡ ਕਰਵਾਉਂਦੇ ਸੀ ਆਪਣੇ ਝੋਨੇ ਦੀਆਂ ਵੈਰਾਈਟੀਆਂ ਦੀ ਕਿ ਇਹ ਬਤਾਲੀ ਕੁਆਂਟਲ ਝਾੜ ਦਊਗੀ, ਅਸੀਂ ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਚਾਲੀ ਕੁਆਂਟਲ ਝਾੜ ਹੀ ਕੱਢ ਦਿਓ ਤੇ ਅਸੀਂ ਤੁਹਾਨੂੰ ਦੋ ਲੱਖ ਰੁਪਈਆ ਇਨਾਮ ਦੇਵਾਂਗੇ। ਪਰ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਬਤਾਲੀ ਬਤਾਲੀ ਕੁਆਂਟਲ ਦੇ ਉਹ ਝਾੜ ਕਹਿ ਦਿੰਦੇ ਸੀ ਉਦੋਂ, ਪਰ ਉਹ ਜਿਹੜਾ ਆਪਣਾ ਚੈਲੰਜ ਸੀ ਦੋ ਲੱਖ ਰੁਪਈਏ ਦਾ, ਉਹ ਇੱਕ ਵੀ ਦੁਕਾਨਦਾਰ ਨੇ, ਇੱਕ ਵੀ ਕੰਪਨੀ ਵਾਲੇ ਨੇ ਅੱਜ ਤੱਕ ਕਬੂਲ ਨਹੀਂ ਕੀਤਾ। ਇੰਨੇ ਜ਼ਿਆਦਾ ਡਰਦੇ ਨੇ, ਇੰਨਾ ਜ਼ਿਆਦਾ ਝੂਠ ਫੈਲਾਇਆ ਜਾਂਦਾ ਹੈ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓਗੇ। ਪਰ ਅੱਜ ਆਪਾਂ ਦੋ ਲੱਖ ਦੀ ਬਜਾਏ ਚੈਲੰਜ ਕਰਦੇ ਹਾਂ ਕਿ ਜਿਹੜੇ ਛਿਆਲੀ ਕੁਆਂਟਲ ਹੁਣ ਝਾੜ ਕਹਿੰਦੇ ਨੇ, ਪਹਿਲਾਂ ਬਤਾਲੀ ਕਹਿੰਦੇ ਹੁੰਦੇ ਸੀ, ਹੁਣ ਛਿਆਲੀ ਕਹਿਣ ਲੱਗ ਪਏ ਨੇ। ਸਾਡੀ ਜ਼ਮੀਨ ਹੋਵੇਗੀ, ਪੰਜਾਬ ਦੇ ਜਿਹੜੇ ਮਰਜ਼ੀ ਜ਼ਿਲ੍ਹੇ ਦੇ ਵਿੱਚ ਕਹਿ ਦਿਓ ਜੇ, ਉੱਥੇ ਹੀ ਤੁਹਾਨੂੰ ਜ਼ਮੀਨ ਦੇ ਦਿਆਂਗੇ, ਸਭ ਤੋਂ ਵਧੀਆ ਜ਼ਮੀਨ ਦਿਆਂਗੇ, ਚਾਹੇ ਟੈਸਟ ਕਰਾ ਲਿਓ ਜੇ।
ਜੇਕਰ ਮਾਝੇ ਦੇ ਵਿੱਚ ਤੁਸੀਂ ਜ਼ਮੀਨ ਲੈਣੀ ਹੈ ਤਾਂ ਮੈਂ ਆਪਣੀ ਤੁਹਾਨੂੰ ਜ਼ਮੀਨ ਦਊਂਗਾ, ਝੋਟੇ ਦੇ ਸਿਰ ਵਰਗੀ ਜ਼ਮੀਨ ਦਿਆਂਗੇ, ਬਾਰਾਂ ਬਾਰਾਂ ਟਰਾਲੀਆਂ ਰੂੜੀ ਪਾ ਕੇ ਦਿਆਂਗੇ। ਇੱਕ ਕਿੱਲੇ ਦੇ ਵਿੱਚ ਨਹਿਰੀ ਪਾਣੀ ਪੈਂਦਾ ਹੈ, ਬਾਕੀ ਮੋਟਰ ਦਾ ਪਾਣੀ ਬਹੁਤ ਵਧੀਆ ਹੈ। ਤੇ ਜਿੰਨਾ ਵੀ ਤੁਸੀਂ ਖਰਚਾ ਕਹੋਗੇ ਪੰਜਾਹ ਸੱਠ ਹਜ਼ਾਰ ਰੁਪਏ ਤੱਕ ਵੀ ਇੱਕ ਕਿੱਲੇ ਦੇ ਉੱਤੇ ਖਰਚਾ ਕਰ ਦਿਆਂਗੇ, ਪਰ ਸ਼ਰਤ ਇੱਕੋ ਹੀ ਹੈ ਕਿ ਝਾੜ ਤੁਹਾਡਾ ਪੰਤਾਲੀ ਕੁਆਂਟਲ ਕਿੱਲੇ ਦੇ ਵਿੱਚੋਂ ਨਿਕਲਣਾ ਚਾਹੀਦਾ ਹੈ। ਜਿਹੜਾ ਵੀ ਕਹੋਗੇ ਉਹ ਲਾਵਾਂਗੇ। ਜੇਕਰ ਝਾੜ ਪੰਤਾਲੀ ਕੁਆਂਟਲ ਕਿੱਲੇ ਦੇ ਵਿੱਚੋਂ ਨਿਕਲ ਆਉਂਦਾ ਹੈ ਤਾਂ ਦਸ ਲੱਖ ਰੁਪਈਏ ਦਾ ਇਨਾਮ ਦੇਵਾਂਗੇ, ਤੇ ਜੇਕਰ ਝਾੜ ਨਹੀਂ ਨਿਕਲਦਾ ਤੇ ਪੈਸਾ ਕੋਈ ਨਹੀਂ ਲੈਂਦੇ ਤੁਹਾਡੇ ਕੋਲੋਂ। ਤੁਹਾਨੂੰ ਉਸੇ ਵੀਡੀਓ ਦੇ ਵਿੱਚ ਖਿਲਾਰ ਕੇ ਪੁੱਛਾਂਗੇ ਕਿ ਹੁਣ ਦੱਸੋ ਕਮੀ ਕਿੱਥੇ ਰਹਿ ਗਈ ਹੈ, ਕੀ ਨਹੀਂ ਹੋਇਆ, ਕਿਹਦੇ ਕਰਕੇ ਪੰਤਾਲੀ ਕੁਆਂਟਲ ਤੁਹਾਡਾ ਝਾੜ ਨਹੀਂ ਨਿਕਲਿਆ। ਤੁਸੀਂ ਤੇ ਹਿੱਕਾਂ ਠੋਕ ਠੋਕ ਕੇ YouTube ਦੇ ਉੱਤੇ, Facebook ਦੇ ਉੱਤੇ ਕਹਿੰਦੇ ਹੁੰਦੇ ਹੁੰਦੇ ਸੋ ਕਿ ਛਿਆਲੀ ਛਿਆਲੀ ਕੁਆਂਟਲ ਵੀ ਨਿਕਲਦਾ ਹੈ, ਪੰਤਾਲੀ ਵੀ ਨਿਕਲਦਾ ਹੈ, ਕਿ ਬਸ ਉਹ ਗੱਲਾਂ ਹੀ ਸੀ। ਫਿਰ ਸ਼ਰਤ ਇੱਕੇ ਪਾਸੇ ਦੀ ਏ, ਇੱਕੇ ਪਾਸੇ ਦੀ ਸ਼ਰਤ ਹੈ, ਤੁਹਾਡੇ ਕੋਲੋਂ ਇੱਕ ਰੁਪਈਆ ਵੀ ਨਹੀਂ ਲੈਂਦੇ। ਜੇ ਹਾਰ ਵੀ ਜਾਓਗੇ ਤਾਂ ਵੀ ਕੁਝ ਨਹੀਂ ਲੈਂਦੇ, ਬਸ ਵੀਡੀਓ ਦੇ ਵਿੱਚ ਨਾਲ ਖਿਲਾਰ ਕੇ ਤੁਹਾਨੂੰ ਵੀਡੀਓ ਅਪਲੋਡ ਕਰਾਂਗੇ YouTube ਤੇ, ਇੰਨੀ ਕੁ ਗੁਜ਼ਾਰਿਸ਼ ਹੈ। ਤੇ ਜੇਕਰ ਤੁਸੀਂ ਜਿੱਤ ਗਏ ਤਾਂ ਦਸ ਲੱਖ ਰੁਪਈਆ ਤੁਹਾਨੂੰ ਇਨਾਮ ਦੇਵਾਂਗੇ, ਤੁਹਾਡੀ ਕੰਪਨੀ ਦਾ ਨਾਮ ਬਣ ਜਾਊਗਾ ਇਹਦੇ ਨਾਲ। ਜਿਹੜੀ ਵੀ ਕਿਸੇ ਕੰਪਨੀ ਨੇ ਭਾਰਤ ਦੀ ਨੇ, ਜਿਹੜੇ ਵੀ ਕਿਸੇ ਦੁਕਾਨਦਾਰ ਨੇ ਸਾਡੇ ਨਾਲ ਟਾਈ ਅਪ ਕਰਨਾ ਹੋਵੇ, WhatsApp ਦਾ ਨੰਬਰ ਜਿਹੜਾ ਤੁਹਾਨੂੰ ਥੱਲੇ ਮਿਲ ਜਾਊਗਾ, ਮੈਸੇਜ ਕਰ ਦਿਓ ਜੇ, ਤੁਹਾਡੇ ਨਾਲ ਲਿਖਤੀ ਕਾਰਵਾਈ ਕਰਕੇ ਚੱਲਾਂਗੇ ਕਿ ਜੋ ਵੀ ਤੁਸੀਂ ਆਖੋਗੇ, ਜਿੰਨਾ ਵੀ ਖਰਚਾ ਆਖੋਗੇ ਸਾਰਾ ਕੀਤਾ ਜਾਊਗਾ। ਪਰ ਜੇਕਰ ਫਿਰ ਵੀ ਤੁਹਾਡਾ ਓਨਾ ਝਾੜ ਨਾ ਨਿਕਲਿਆ ਜਿੰਨਾ ਤੁਸੀਂ ਉਹਨਾਂ ਮਸ਼ਹੂਰੀਆਂ ਦੇ ਵਿੱਚ ਕਹਿੰਦੇ ਜੇ, ਤੇ ਤੁਹਾਨੂੰ ਹਜ਼ਾਰ ਸਵਾਲ ਮੈਂ ਪੁੱਛੂੰਗਾ ਇਸੇ ਚੈਨਲ ਦੇ ਉੱਤੇ, ਯਾਰ ਤੁਸੀਂ ਏਸੀ ਵਾਲੇ ਕਮਰੇ ਦੇ ਵਿੱਚ ਬਹਿ ਕੇ ਮਸ਼ਹੂਰੀਆਂ ਕਰਵਾਉਣ ਬਹਿ ਜਾਂਦੇ ਜੇ ਮੇਰੇ ਹੀ ਭਾਈਚਾਰੇ ਦੇ ਕੋਲੋਂ, ਯੂਟਿਊਬਰਾਂ ਦੇ ਕੋਲੋਂ, ਕੱਲਾ ਬਸ ਝੂਠ ਤੇ ਹੀ ਲੱਕ ਬੰਨਿਆ ਹੈ ਕਿ ਪੰਤਾਲੀ ਕੁਆਂਟਲ ਨਿਕਲ ਆਊਗਾ, ਛਿਆਲੀ ਕੁਆਂਟਲ ਨਿਕਲ ਆਊਗਾ। ਕਦੀ ਗਰਾਊਂਡ ਲੈਵਲ ਤੇ ਆ ਕੇ ਵੇਖਿਆ ਹੈ ਕਿ ਝੋਨੇ ਦੇ ਹਾਲਾਤ ਕੀ ਨੇ, ਕੀ ਬਣਦੇ ਆ, ਅੱਜ ਕੱਲ੍ਹ ਬਿਮਾਰੀਆਂ ਕਿਹੜੀਆਂ ਆਈ ਜਾਂਦੀਆਂ ਨੇ, ਉਹਨਾਂ ਦੇ ਨਾਲ ਨਜਿੱਠਣਾ ਕਿਵੇਂ ਆ। ਬਸ ਨਵੀਆਂ ਵੈਰਾਈਟੀਆਂ ਤੁਸੀਂ ਕੱਢੀ ਜਾਂਦੇ ਜੇ, ਜ਼ਿਮੀਂਦਾਰ ਉਹਨਾਂ ਦੇ ਪਿੱਛੇ ਭੱਜੀ ਜਾਂਦੇ ਨੇ। ਹੋਰ ਦੋ ਚੌ ਮਹੀਨਿਆਂ ਨੂੰ ਬਹੁਤ ਸਾਰੇ ਜ਼ਿਮੀਂਦਾਰ ਨੇ ਜਿਹੜੇ ਅੱਖਾਂ ਦੇ ਵਿੱਚ ਘਸੁੰਨ ਲੈ ਲੈ ਕੇ ਆਉਂਦੇ ਹੁੰਦੇ ਨੇ ਸਾਡੇ ਕੋਲ ਕਿ ਫਲਾਣੇ ਦੁਕਾਨਦਾਰ ਨੇ ਬੀਜ ਸਾਨੂੰ ਨਕਲੀ ਦੇ ਦਿੱਤਾ, ਫਲਾਣੇ ਨੇ ਸਾਨੂੰ ਇੱਦਾਂ ਕਰਤਾ, ਉੱਦਾਂ ਕਰਤਾ। ਪਰ ਅੱਜ ਕੱਲ੍ਹ ਉਹਨਾਂ ਨੂੰ ਅਸੀਂ ਬਿਲਕੁਲ ਯਾਦ ਨਹੀਂ ਗੇ। ਅੱਜ ਕੱਲ੍ਹ ਉਹਨਾਂ ਵੱਡੇ ਤੋਂ ਵੱਡੇ ਗਪੌੜ ਦੇ ਗੱਪਾਂ ਦੇ ਵਿੱਚ ਫਸਣਾ ਹੈ। ਜਿਹੜਾ ਪੰਤਾਲੀ ਕੁਆਂਟਲ ਆਖੂਗਾ ਉਹਦੇ ਕੋਲ ਬੀਜ ਲੈਣਾ ਹੈ, ਤੇ ਜੇ ਕਿਸੇ ਨੇ ਛਿਆਲੀ ਕਹਿ ਦਿੱਤਾ ਤੇ ਹੋ ਸਕਦਾ ਪੰਤਾਲੀ ਵਾਲੇ ਦਾ ਵਾਪਸ ਕਰ ਦੇਣ ਤੇ ਛਿਆਲੀ ਵਾਲੇ ਕੋਲ ਭੱਜ ਜਾਣ। ਜੇ ਸੰਤਾਲੀ ਕਹਿ ਦਿੱਤਾ ਤੇ ਹੋ ਸਕਦਾ ਛਿਆਲੀ ਵਾਲੇ ਦਾ ਵਾਪਸ ਕਰ ਦੇਣ, ਸੰਤਾਲੀ ਵਾਲੇ ਕੋਲ ਭੱਜ ਜਾਣ। ਇਹ ਜ਼ਿਮੀਂਦਾਰ ਜਿਹੜੇ ਨੇ ਸਾਡੇ ਜਾਣ ਬੁੱਝ ਕੇ ਇਹਨਾਂ ਚੀਜ਼ਾਂ ਦੇ ਵਿੱਚ ਫਸਦੇ ਨੇ, ਉਹਦੇ ਤੋਂ ਬਾਅਦ ਦੇ ਵਿੱਚ ਫਿਰ ਅੰਜਾਮ ਬਹੁਤ ਜ਼ਿਆਦਾ ਮਾੜੇ ਭੁਗਤਣ ਨੂੰ ਮਿਲਦੇ ਨੇ। ਜੇਕਰ ਕੋਈ ਵੀ ਲਾਲਾ ਤੁਹਾਨੂੰ, ਕੋਈ ਦੁਕਾਨਦਾਰ, ਕੋਈ ਕੰਪਨੀ ਤੁਹਾਨੂੰ ਇੰਨਾ ਝਾੜ ਦੱਸਦੀ ਹੈ ਤਾਂ ਇਹ ਵੀਡੀਓ ਨਾਲ ਲੈ ਕੇ ਜਾਇਓ ਜੇ, ਦਿਖਾ ਦਿਓ ਜੀ ਉਹਨੂੰ ਜੇ ਤਾਂ ਕਬੂਲ ਕਰ ਲਊਗੀ ਤਾਂ ਉਹਦਾ ਬੀ ਲੈ ਲਿਓ ਜੇ, ਸਾਡੇ ਨਾਲ ਟਾਈ ਅਪ ਕਰ ਲਵੇ, ਇਹਦੇ ਨਾਲੋਂ ਵੱਡੀ ਗੱਲ ਕੋਈ ਹੋਰ ਹੋ ਹੀ ਨਹੀਂ ਸਕਦੀ। ਨਾਲੇ ਤਾਂ ਆਪਣੇ ਬੀ ਨੂੰ ਪ੍ਰੂਫ ਕਰਨ ਦਾ ਬਹੁਤ ਵੱਡਾ ਇੱਕ ਪਲੇਟਫਾਰਮ ਮਿਲਣ ਡਿਆ ਏ ਤੇ ਨਾਲ ਦੀ ਨਾਲ ਦਸ ਲੱਖ ਰੁਪਏ ਦਾ ਇਨਾਮ ਵੀ ਮਿਲਣ ਡਿਆ। ਹੋਰ ਲੈਣਾ ਕੀ ਹੈ ਕਿਸੇ ਕੰਪਨੀ ਨੇ? ਪਰ ਇਹ ਨਹੀਂ ਕਰਨਗੇ। ਬਹੁਤ ਸਾਰੇ ਸਾਡੇ ਜਿਹੜੇ ਭਾਈਚਾਰਾ ਯੂਟਿਊਬਰ ਹੈ, ਉਹ ਥੋੜ੍ਹੇ ਬਹੁਤੇ ਪੈਸੇ ਲੈ ਕੇ, ਯਾਰ ਤੁਸੀਂ ਹੱਦ ਕਰਦੇ ਜੇ, ਕੀ ਕਰੀ ਜਾਂਦੇ ਜੇ ਤੁਸੀਂ, ਇਹਨਾਂ ਠੱਗਾਂ ਦੀਆਂ ਮਸ਼ਹੂਰੀਆਂ ਕਰੀ ਜਾਂਦੇ ਜੇ। ਯਾਦ ਰੱਖਿਓ ਜੇ, ਜਿਹੜੇ ਪੈਸੇ ਪੂਸੇ ਲੈ ਕੇ ਤੁਸੀਂ ਵੀਡੀਓ ਕਰਦੇ ਹੋ, ਕੀ ਗੱਲ ਅਸੀਂ ਨਹੀਂ ਕਰ ਸਕਦੇ? ਸਾਡੇ ਪੰਜਾਬ ਦੇ ਸਭ ਤੋਂ ਵੱਡੇ ਖੇਤੀਬਾੜੀ ਦੇ ਚੈਨਲ ਨੇ, ਅਸੀਂ ਨਹੀਂ ਕਰਦੇ ਉਹਨਾਂ ਠੱਗਾਂ ਦੀਆਂ ਵੀਡੀਓ ਕਰਦੇ। ਉਹ ਜੇ ਲੱਖਾਂ ਸਾਡੇ ਕੋਲ ਨਿੱਤ ਦੀਆਂ ਈਮੇਲਾਂ ਆਉਂਦੀਆਂ ਨੇ ਕਿ ਸਾਡੀ ਐਡ ਕਰ ਦਿਓ, ਸਾਡੀ ਐਡ ਕਰ ਦਿਓ। ਅਸੀਂ ਬਿਲਕੁਲ ਇਹੋ ਜਿਹਿਆਂ ਦੇ ਵੱਲ ਝਾਕਦੇ ਵੀ ਨਹੀਂਗੇ, ਕਿਉਂਕਿ ਸਾਨੂੰ ਚੰਗੀ ਤਰ੍ਹਾਂ ਪਤਾ ਹੈ, ਇਹਨਾਂ ਦੀ ਰਗ ਰਗ ਨੂੰ ਅਸੀਂ ਜਾਣਦੇ ਹਾਂ ਕਿ ਇਹ ਕਿੱਥੋਂ ਬੋਲਦੇ ਨੇ, ਕੀ ਕਰਦੇ ਨੇ, ਕਿੰਨੇ ਜ਼ਿਮੀਂਦਾਰ ਮਰਦੇ ਨੇ ਪੰਜਾਬ ਦੇ ਵਿੱਚ ਸਾਲ ਦੇ ਵਿੱਚ ਤੇ ਕਿੰਨੇ ਡੁਪਲੀਕੇਟ ਬੀਆਂ ਦੇ ਕਰਕੇ ਮਰਦੇ ਨੇ ਤੇ ਕਿਵੇਂ ਉਹਨਾਂ ਨੂੰ ਫਸਾਇਆ ਜਾਂਦਾ ਹੈ। ਬੜੇ ਦੁੱਖ ਦੀ ਗੱਲ ਹੈ, ਜੇ ਇਸ ਵੀਡੀਓ ਨੂੰ ਕੋਈ ਕਬੂਲ ਨਹੀਂ ਕਰਦਾ ਤੇ ਸਮਝ ਲਿਓ ਕਿ ਉਹ ਠੱਗ ਬੰਦਾ ਹੈ ਤੇ ਜਾਣ ਬੁੱਝ ਕੇ ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜ਼ਿਆਦਾ ਝਾੜ ਦੱਸ ਦੱਸ ਕੇ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਤੇ ਆਪਣੇ ਭਾਈਚਾਰੇ ਦੇ ਵਿੱਚ ਜੇ ਕੋਈ ਇਸ ਵੀਡੀਓ ਨੂੰ ਕਬੂਲ ਕਰਨ ਵਾਲਾ ਹੈਗਾ, ਜੁਰਤ ਰੱਖਦਾ ਹੈ, ਤੇ ਉਹਦੇ ਨਾਲ ਵੀ ਜ਼ਰੂਰ ਸ਼ੇਅਰ ਕਰ ਦਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।